ਸਿਆਚਿਨ ਗਲੇਸ਼ੀਅਰ ਨਾ ਸਿਰਫ ਭਾਰਤ ਦੇ ਸਭ ਤੋਂ ਠੰਡੇ ਸਥਾਨਾਂ ਵਿੱਚੋਂ ਇੱਕ ਹੈ, ਸਗੋਂ ਉੱਤਰੀ ਭਾਰਤ ਦੇ ਸਭ ਤੋਂ ਠੰਡੇ ਸਥਾਨਾਂ ਵਿੱਚੋਂ ਇੱਕ ਹੈ। ਕਈ ਵਾਰ ਇੱਥੇ ਘੱਟੋ ਘੱਟ ਤਾਪਮਾਨ ਮਾਈਨਸ ਚਾਲੀ ਡਿਗਰੀ ਸੈਲਸੀਅਸ ਤੱਕ ਚਲਾ ਜਾਂਦਾ ਹੈ। ਗਰਮੀਆਂ ਵਿੱਚ ਵੀ ਇੱਥੇ ਤਾਪਮਾਨ ਮਾਈਨਸ ਦਸ ਡਿਗਰੀ ਸੈਲਸੀਅਸ ਰਹਿੰਦਾ ਹੈ। ਸੇਲਾ ਪਾਸ ਤਵਾਂਗ ਖੇਤਰ ਦੂਜੇ ਸਥਾਨ ਤੇ ਆਉਂਦਾ ਹੈ। ਅਰੁਣਾਚਲ ਪ੍ਰਦੇਸ਼ ਦੇ ਇਸ ਖੂਬਸੂਰਤ ਇਲਾਕੇ ਵਿੱਚ ਬਹੁਤ ਠੰਡ ਹੈ। ਇੱਥੇ ਤਾਪਮਾਨ ਮਾਈਨਸ ਪੰਦਰਾਂ ਡਿਗਰੀ ਤੱਕ ਚਲਾ ਜਾਂਦਾ ਹੈ, ਪਰ ਇਹ ਇੰਨਾ ਖੂਬਸੂਰਤ ਹੈ ਕਿ ਲੋਕ ਅਕਤੂਬਰ, ਨਵੰਬਰ, ਮਾਰਚ, ਅਪ੍ਰੈਲ ਅਤੇ ਮਈ ਦੇ ਮਹੀਨਿਆਂ ਵਿੱਚ ਇਸ ਨੂੰ ਦੇਖਣ ਜਾਂਦੇ ਨੇ। ਫਿਰ ਇੱਥੇ ਬਰਫ਼ ਘੱਟ ਪੈਂਦੀ ਹੈ। ਤੁਸੀਂ ਲੇਹ ਲਦਾਖ ਬਾਰੇ ਤਾਂ ਪੜ੍ਹਿਆ ਹੀ ਹੋਵੇਗਾ ਜਾਂ ਸੁਣਿਆ ਹੀ ਹੋਵੇਗਾ। ਗਰਮੀਆਂ ਵਿੱਚ ਵੀ ਇੱਥੇ ਤਾਪਮਾਨ ਸੱਤ ਡਿਗਰੀ ਸੈਲਸੀਅਸ ਤੱਕ ਚਲਾ ਜਾਂਦਾ ਹੈ। ਸਰਦੀਆਂ ਦੌਰਾਨ ਕਈ ਵਾਰ ਇੱਥੇ ਤਾਪਮਾਨ ਮਾਈਨਸ ਬਾਰਾਂ ਡਿਗਰੀ ਸੈਲਸੀਅਸ ਤੋਂ ਹੇਠਾਂ ਰਹਿੰਦਾ ਹੈ। ਇੱਥੇ ਕਾਫੀ ਬਰਫ਼ਬਾਰੀ ਹੁੰਦੀ ਹੈ, ਜਿਸ ਦਾ ਆਨੰਦ ਲੈਣ ਲਈ ਦੂਰ-ਦੂਰ ਤੋਂ ਸੈਲਾਨੀ ਆਉਂਦੇ ਨੇ। ਕੀਲੋਂਗ ਦਾ ਜ਼ਿਕਰ ਚੌਥੇ ਨੰਬਰ ਤੇ ਹੈ। ਸਮੁੰਦਰ ਤਲ ਤੋਂ ਲਗਭਗ ਤੇਤੀ ਸੌ ਚਾਲੀ ਮੀਟਰ ਦੀ ਉਚਾਈ ਤੇ ਸਥਿਤ ਇਹ ਸਥਾਨ ਬਰਫੀਲੇ ਪਹਾੜਾਂ ਨਾਲ ਘਿਰਿਆ ਹੋਇਆ ਹੈ। ਅਕਸਰ ਇੱਥੇ ਤਾਪਮਾਨ ਮਾਈਨਸ ਦੋ ਡਿਗਰੀ ਤੋਂ ਹੇਠਾਂ ਚਲਾ ਜਾਂਦਾ ਹੈ। ਮਨਾਲੀ ਅਤੇ ਲੇਹ ਜਾਣ ਵਾਲੇ ਬਹੁਤ ਸਾਰੇ ਸੈਲਾਨੀ ਇੱਥੇ ਆਉਂਦੇ ਨੇ। ਲਾਚੇਨ ਅਤੇ ਥੰਗੂ ਘਾਟੀ ਵੀ ਭਾਰਤ ਦੇ ਸਭ ਤੋਂ ਠੰਡੇ ਸਥਾਨਾਂ ਵਿੱਚੋਂ ਇੱਕ ਹੈ। ਇੱਥੇ ਤਾਪਮਾਨ ਅਕਸਰ ਜ਼ੀਰੋ ਤੋਂ ਹੇਠਾਂ ਚਲਾ ਜਾਂਦਾ ਹੈ। ਪੱਚੀ ਸੌ ਮੀਟਰ ਦੀ ਉਚਾਈ ਤੇ ਸਥਿਤ ਇਸ ਸਥਾਨ ਨੂੰ ਦੇਖਣ ਲਈ ਦੁਨੀਆ ਭਰ ਤੋਂ ਸੈਲਾਨੀ ਆਉਂਦੇ ਨੇ। ਇੱਥੇ ਭਾਰੀ ਬਰਫ਼ਬਾਰੀ ਹੈਰਾਨ ਕਰਨ ਵਾਲੀ ਹੈ। ਕਾਰਗਿਲ ਅਤੇ ਦਰਾਸ ਆਪਣੇ ਖੂਬਸੂਰਤ ਨਜ਼ਾਰਿਆਂ ਅਤੇ ਬਰਫੀਲੇ ਪਹਾੜਾਂ ਲਈ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਇੱਥੇ ਵੀ ਤਾਪਮਾਨ ਅਕਸਰ ਜ਼ੀਰੋ ਤੋਂ ਹੇਠਾਂ ਚਲਾ ਜਾਂਦਾ ਹੈ। ਦਰਾਸ, ਜਿਸ ਨੂੰ ਲਦਾਖ ਦਾ ਗੇਟਵੇ ਕਿਹਾ ਜਾਂਦਾ ਹੈ, ਵਿੱਚ ਭਾਰੀ ਬਰਫ਼ਬਾਰੀ ਹੁੰਦੀ ਹੈ।